ਕਿ ਗੁਰੂ ਸਾਹਿਬਾਨਾਂ ਵੇਲੇ ਕਿਹੋ ਜਿਹਾ ਹੋਊਗਾ ਅਨੰਦਪੁਰ, ਕਿੰਨੇ ਕੁ ਉੱਥੇ ਲੋਕ ਵਸਦੇ ਸੀ, ਗੁਰੂ ਸਾਹਿਬ ਕਿੱਥੇ ਰਹਿੰਦੇ ਸੀ, ਕਿਵੇਂ ਕਿੱਥੇ ਕਿੱਥੇ ਕਿਲੇ ਉਸਾਰੇ ਗਏ। ਅੱਜ ਆਪਾਂ ਤੁਹਾਨੂੰ ਗੁਰੂ ਸਾਹਿਬਾਨ ਵੇਲੇ ਦੇ ਅਨੰਦਪੁਰ 'ਚ ਲੈ ਕੇ ਚੱਲਾਂਗੇ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਅਨੰਦਪੁਰ 'ਚ ਰਹਿੰਦਾ ਸੀ, ਕਿਹੋ ਜਿਹਾ ਹੋਊਗਾ ਉਹ ਮਾਹੌਲ। ਹਰ ਸਿੱਖ ਦੀ ਇੱਕ ਦਿਲੀ ਇੱਛਾ ਹੈ ਕਿ ਕਿਵੇਂ ਦਾ ਹੋਊਗਾ ਉਦੋਂ ਅਨੰਦਪੁਰ। ਆਜੋ ਫਿਰ ਅੱਜ ਉਸ ਸਮੇਂ ਦੇ ਅਨੰਦਪੁਰ 'ਚ ਚੱਲਦੇ ਹਾਂ ਆਪਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਹੱਥ ਜੋੜ ਕੇ ਸਭ ਨੂੰ ਬੇਨਤੀ ਆ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਨੰਦਪੁਰ ਸਾਹਿਬ ਸਾਡਾ ਆਪਣਾ ਘਰ ਹੈ, ਖਾਲਸੇ ਦੀ ਜਨਮ ਭੂਮੀ ਹੈ। ਸਾਡੇ ਆਪਣੇ ਘਰ ਦਾ ਇਤਿਹਾਸ ਹਰ ਸਿੱਖ ਨੂੰ, ਪੰਜਾਬ ਦੇ ਹਰ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਹੁਣ ਜੇ ਸਭ ਤੋਂ ਪਹਿਲਾਂ ਗੱਲ ਕਰੀਏ ਵੀ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਨਗਰ ਵਸਾਇਆ ਸੀ, ਜਿਹਦਾ ਨਾਮ ਸੀ ਚੱਕ ਨਾਨਕੀ। ਜ਼ਿਆਦਾਤਰ ਇਹ ਕਹਿ ਦਿੱਤਾ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚੱਕ ਨਾਨਕੀ ਦਾ ਨਾਮ ਬਦਲ ਕੇ ਅਨੰਦਪੁਰ ਕਰ ਦਿੱਤਾ, ਪਰ ਇਦਾਂ ਨਹੀਂ ਸੀ। ਚੱਕ ਨਾਨਕੀ ਤਿੰਨ ਪਿੰਡਾਂ ਦੀ ਜ਼ਮੀਨ ਤੇ ਵਸਾਇਆ ਗਿਆ ਸੀ, ਮੀਆਂਪੁਰ, ਲੋਧੀਪੁਰ ਤੇ ਸਹੋਟਾ। ਹੁਣ ਜਿਹੜਾ ਅਨੰਦਪੁਰ ਸਾਹਿਬ ਆ, ਉਦੋਂ ਬਹੁਤ ਛੋਟਾ ਸੀਗਾ ਚੱਕ ਨਾਨਕੀ। ਸੋਲਾਂ ਸੌ ਪੈਂਹਠ ਚ ਗੁਰੂ ਤੇਗ ਬਹਾਦਰ ਸਾਹਿਬ ਨੇ ਵਸਾਇਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਸੋਲਾਂ ਸੌ ਉਨਾਨਵੇਂ ਚ ਫਿਰ ਅਨੰਦਪੁਰ ਵਸਾਇਆ, ਯਾਨੀ ਕਿ ਚੱਕ ਨਾਨਕੀ ਦੇ ਬਿਲਕੁਲ ਨਾਲ ਹੀ ਅਨੰਦਪੁਰ ਵਸਾਇਆ। ਚੱਕ ਨਾਨਕੀ ਨੂੰ ਵੀ ਵਿੱਚ ਹੀ ਰਲਾ ਲਿਆ ਸੀ। ਇਹ ਆਪਾਂ ਨੂੰ ਕਿੱਥੋਂ ਪਤਾ ਚੱਲਦਾ ਹੈ? ਗੁਰੂ ਗੋਬਿੰਦ ਸਿੰਘ ਜੀ ਦੀ ਖੁਦ ਦੀ ਬਾਣੀ ਹੈ, ਉਹਦੇ 'ਚ ਉਹ ਇਸ ਚੀਜ਼ ਦਾ ਜ਼ਿਕਰ ਕਰਦੇ ਨੇ। ਜੁੱਧ ਜੀਤ ਆਏ ਜਬੈ ਟਿਕੇ ਨਾ ਤਿੰਨ ਪੁਰ ਪਾਉ, ਕਹਿਲੂਰ ਮੈਂ ਬਾਂਧਿਓ ਆਣ ਅਨੰਦਪੁਰ ਗਾਉ। ਯਾਨੀ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਯੁੱਧ ਜਿੱਤ ਕੇ ਅਸੀਂ ਆਏ ਤੇ ਆ ਕੇ ਕਹਿਲੂਰ 'ਚ ਅਨੰਦਪੁਰ ਪਿੰਡ ਵਸਾਇਆ। ਹੁਣ ਕਹਿਲੂਰ ਕੀ ਸੀ, ਇਹ ਵੀ ਤੁਹਾਨੂੰ ਦੱਸਾਂਗੇ। ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਜਦੋਂ ਅਨੰਦਪੁਰ ਵਸਾਇਆ, ਉਸ ਤੋਂ ਬਾਅਦ ਕੀ ਕੀਤਾ? ਸੋਲਾਂ ਸੌ ਉਨਾਨਵੇਂ 'ਚ ਅਨੰਦਪੁਰ ਵਸਾਇਆ, ਦਸ ਸਾਲ ਬਾਅਦ ਫਿਰ ਖਾਲਸਾ ਪ੍ਰਗਟ ਕੀਤਾ। ਉਹ ਦਸ ਸਾਲਾਂ 'ਚ ਕੀ ਕੀਤਾ, ਕਿਹੋ ਜਿਹਾ ਮਾਹੌਲ ਸੀਗਾ ਉਦੋਂ, ਕਿਵੇਂ ਫਿਰ ਕਿਲੇ ਉਸਾਰੇ ਗਏ, ਸਭ ਤੋਂ ਪਹਿਲਾਂ ਕਿਹੜਾ ਕਿਲਾ ਉਸਾਰਿਆ ਸੀ, ਕਿਹੜੇ ਕਿਲੇ ਦੀ ਕੀ ਖਾਸੀਅਤ ਸੀ, ਕਿਹੜਾ ਕਿਲਾ ਸਭ ਤੋਂ ਜ਼ਿਆਦਾ ਮਜ਼ਬੂਤ ਸੀ, ਕਿਹੜੇ ਕਿਲੇ 'ਚ ਗੁਰੂ ਗੋਬਿੰਦ ਸਿੰਘ ਜੀ ਜ਼ਿਆਦਾ ਰਹਿੰਦੇ ਸੀ, ਅਨੰਦਪੁਰ ਹੀ ਕਿਉਂ ਚੁਣਿਆ ਗਿਆ ਗੁਰੂ ਤੇਗ ਬਹਾਦਰ ਜੀ ਦੁਆਰਾ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਹੁਣ ਜੇ ਆਪਾਂ ਦੇਖੀਏ ਕਿ ਗੁਰੂ ਤੇਗ ਬਹਾਦਰ ਸਾਹਿਬ ਪਹਿਲਾਂ ਕਿੱਥੇ ਰਹਿੰਦੇ ਸੀ, ਗੁਰੂ ਤੇਗ ਬਹਾਦਰ ਸਾਹਿਬ ਦੀ ਜੇ ਆਪਾਂ ਜ਼ਿੰਦਗੀ ਦੇਖੀਏ, ਗੁਰੂ ਬਣਨ ਤੋਂ ਪਹਿਲਾਂ ਵੀ ਉਹ ਕਿਸੇ ਇੱਕ ਥਾਂ ਤੇ ਨਹੀਂ ਰਹੇ। ਬਕਾਲੇ ਵੀ ਰਹੇ ਨੇ ਉਹ, ਕੀਰਤਪੁਰ ਸਾਹਿਬ ਵੀ ਰਹੇ ਨੇ ਤੇ ਜ਼ਿਆਦਾ ਉਹ ਰਹੇ ਨੇ ਪੂਰਬ 'ਚ। ਫਿਰ ਉਹ ਪਟਨਾ, ਆਗਰਾ, ਇਹ ਇਲਾਕਿਆਂ 'ਚ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਫਿਰ ਗੁਰੂ ਤੇਗ ਬਹਾਦਰ ਸਾਹਿਬ ਕੀਰਤਪੁਰ ਕਿਉਂ ਨਹੀਂ ਵਸੇ, ਉਹਨਾਂ ਨੇ ਆ ਕੇ ਇੱਕ ਨਵਾਂ ਨਗਰ ਕਿਉਂ ਵਸਾਇਆ, ਇਹਦੇ ਪਿੱਛੇ ਵੀ ਕਾਰਨ ਆ। ਜਿਹੜਾ ਸਭ ਤੋਂ ਵੱਡਾ ਕਾਰਨ ਦੇਖਿਆ ਜਾਂਦਾ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਆਪਣੇ ਲੋਕ ਸੀ ਆਸੇ-ਪਾਸੇ, ਉਹ ਬੜੀਆਂ ਮਾੜੀਆਂ ਨੀਤਾਂ ਵਾਲੇ ਸੀ, ਜਿਹੜੇ ਗੁਰਗੱਦੀ ਹਥਿਆਉਣਾ ਚਾਹੁੰਦੇ ਸੀ। ਸਭ ਤੋਂ ਪਹਿਲਾ ਨਾਮ ਸੀ ਧੀਰਮਲ, ਜਿਹੜਾ ਇੰਨਾ ਗੱਦੀ ਦਾ ਲਾਲਚ ਸੀ ਜਿਹਨੂੰ ਕਿ ਗੁਰੂ ਤੇਗ ਬਹਾਦਰ ਸਾਹਿਬ ਤੇ ਬਕਾਲੇ ਵਿਖੇ ਗੋਲੀ ਵੀ ਚਲਵਾਤੀ ਸੀ ਉਹਨੇ। ਦੂਸਰੇ ਸੀ ਪ੍ਰਿਥੀ ਚੰਦ ਦੇ ਅੱਗੇ ਵਾਰਸ ਹਰਜੀ ਹੋਣੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਅੰਮ੍ਰਿਤਸਰ ਸਾਹਿਬ ਗਏ ਨੇ ਦਰਬਾਰ ਸਾਹਿਬ, ਤਾਂ ਅੰਦਰੋਂ ਉਹਨਾਂ ਨੇ ਦਰਵਾਜ਼ੇ ਲਾ ਲਏ ਸੀ ਤੇ ਅੰਦਰ ਵੜਨ ਨਹੀਂ ਦਿੱਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੂੰ। ਤੀਸਰਾ ਸੀ ਰਾਮ ਰਾਏ। ਇਹ ਤਿੰਨਾਂ ਦੀ ਤਿੱਕੜੀ ਸੀ ਜਿਹੜੀ ਉਹ ਮਗਰ ਪਈ ਹੋਈ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ ਕਿ ਕਿਸੇ ਤਰੀਕੇ ਨਾਲ ਅਸੀਂ ਗੁਰਗੱਦੀ ਹਥਿਆ ਲਈਏ। ਨਵੀਆਂ ਨਿੱਤ ਨਵੀਆਂ ਚਾਲਾਂ ਚੱਲਦੇ ਰਹਿੰਦੇ ਸੀ। ਗੁਰੂ ਤੇਗ ਬਹਾਦਰ ਸਾਹਿਬ ਇੱਕ ਐਸੀ ਸਥਾਨ ਦੀ ਭਾਲ 'ਚ ਸੀਗੇ ਜਿੱਥੇ ਉਹ ਸਿੱਖੀ ਦਾ ਪ੍ਰਚਾਰ ਬੜੀ ਹੀ ਸ਼ਾਂਤੀ ਨਾਲ ਕਰ ਸਕਣ, ਇਹਨਾਂ ਦੇ ਰੌਲੇ ਝਗੜਿਆਂ ਤੋਂ ਦੂਰ ਜਾ ਸਕਣ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਜਗ੍ਹਾ ਚੁਣੀ, ਧਮਤਾਨ, ਜਿਹਨੂੰ ਉਦੋਂ ਕਹਿੰਦੇ ਸੀ ਬਾਂਗਰ ਦੇਸ, ਹੁਣ ਜਿਹੜਾ ਜੀਂਦ ਹਰਿਆਣੇ 'ਚ ਪੈਂਦਾ ਹੈ। ਸੋਲਾਂ ਸੌ ਚੌਂਹਠ ਪੈਂਹਠ ਦੇ ਨਜ਼ਦੀਕ ਫਿਰ ਗੁਰੂ ਤੇਗ ਬਹਾਦਰ ਸਾਹਿਬ ਪੂਰਬ ਤੋਂ ਵਾਪਸ ਆਉਂਦੇ ਨੇ। ਜਿਵੇਂ ਹੀ ਉਹ ਕੀਰਤਪੁਰ ਸਾਹਿਬ ਪਹੁੰਚੇ ਸੋਲਾਂ ਸੌ ਪੈਂਹਠ 'ਚ, ਤਾਂ ਕਹਿਲੂਰ ਦੀ ਰਾਣੀ ਰਾਣੀ ਚੰਪਾ ਦਾ ਵਜ਼ੀਰ ਆਉਂਦਾ ਹੈ। ਉਹ ਆ ਕੇ ਬੇਨਤੀ ਕਰਦਾ ਹੈ ਕਿ ਰਾਣੀ ਚੰਪਾ ਨੇ ਤੁਹਾਨੂੰ ਨਿਯੌਤਾ ਭੇਜਿਆ ਹੈ ਕਿ ਕਹਿਲੂਰ ਦੇ ਰਾਜੇ ਰਾਜਾ ਦੀਪ ਚੰਦ ਦੀ ਮੌਤ ਹੋ ਗਈ ਆ, ਉਹਦੀ ਸਤਾਰ੍ਹਵੀਂ ਤੇ ਤੁਹਾਨੂੰ ਆਉਣ ਦਾ ਨਿਯੌਤਾ ਹੈ। ਹੁਣ ਕਹਿਲੂਰ ਕੀ ਸੀ ਪਹਿਲਾਂ ਇਹ ਦੇਖ ਲੈਂਦੇ ਆ। ਜਿੱਥੇ ਹੁਣ ਅਨੰਦਪੁਰ ਸਾਹਿਬ ਆ, ਉਦੋਂ ਇੱਥੇ ਜੰਗਲ, ਪਹਾੜੀਆਂ, ਨਦੀਆਂ, ਨਾਲੇ ਹੀ ਹੁੰਦੇ ਸੀ। ਜਿਹੜੇ ਰਿਆਸਤ ਦੇ ਇਹ ਅੰਡਰ ਆਉਂਦਾ ਸੀਗਾ ਉਹ ਸੀ ਕਹਿਲੂਰ। ਕਹਿਲੂਰ ਰਿਆਸਤ ਸੀ। ਕਹਿਲੂਰ ਦੀ ਰਾਜਧਾਨੀ ਸੀ ਬਿਲਾਸਪੁਰ। ਬਿਲਾਸਪੁਰ ਦੀ ਰਾਣੀ ਸੀ ਰਾਣੀ ਚੰਪਾ। ਰਾਣੀ ਚੰਪਾ ਸੀ ਦੀਪ ਚੰਦ ਰਾਜੇ ਦੇ ਘਰ ਵਾਲੀ। ਦੀਪ ਚੰਦ ਕੌਣ ਸੀ? ਦੀਪ ਚੰਦ ਸੀਗਾ ਕਲਿਆਣ ਚੰਦ ਦਾ ਪੋਤਾ। ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਬਵੰਜਾ ਰਾਜੇ ਛੁਡਾਏ ਸੀ, ਉਹਨਾਂ ਚੋਂ ਇੱਕ ਸੀਗਾ ਕਲਿਆਣ ਚੰਦ। ਯਾਨੀ ਕਿ ਗੁਰੂ ਘਰ ਦਾ ਅਹਿਸਾਨ ਸੀ ਇਹਨਾਂ ਦੇ ਸਿਰ ਤੇ, ਗੁਰੂ ਘਰ ਦੀ ਇਹ ਇੱਜ਼ਤ ਕਰਦੇ ਸੀ। ਤਾਂ ਰਾਣੀ ਚੰਪਾ ਦੇ ਕਹਿਣ ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਕਹਿਲੂਰ ਜਾਂਦੇ ਨੇ ਰਾਜਾ ਦੀਪ ਚੰਦ ਦੀ ਸਤਾਰ੍ਹਵੀਂ ਤੇ। ਉੱਥੋਂ ਜਦੋਂ ਆਉਣ ਲੱਗਦੇ ਨੇ ਤਾਂ ਰਾਣੀ ਚੰਪਾ ਨੂੰ ਇਹ ਪਤਾ ਲੱਗਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਕੀਰਤਪੁਰ ਛੱਡ ਰਹੇ ਨੇ ਹਮੇਸ਼ਾ ਲਈ। ਕੀਰਤਪੁਰ ਛੱਡ ਕੇ ਦੂਰ ਧਮਤਾਨ ਬਾਂਗਰ ਦੇਸ਼ 'ਚ ਡੇਰੇ ਲਾ ਰਹੇ ਨੇ। ਤਾਂ ਰਾਣੀ ਚੰਪਾ ਫਿਰ ਉੱਥੇ ਆ ਕੇ ਹੱਥ ਜੋੜਦੀ ਆ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਕਿ ਤੁਸੀਂ ਸਾਡੀ ਰਿਆਸਤ ਨੂੰ ਛੱਡ ਕੇ ਨਾ ਜਾਓ, ਕਿ ਤੁਸੀਂ ਇੱਥੇ ਹੀ ਰੁਕੋ। ਤੁਸੀਂ ਜਿਹੜੀ ਵੀ ਸਾਡੀ ਰਿਆਸਤ 'ਚ ਜਗ੍ਹਾ ਚੁਣੋਗੇ, ਜੋ ਵੀ ਤੁਹਾਨੂੰ ਠੀਕ ਲੱਗਦੀ ਆ, ਜਿੱਥੇ ਤੁਸੀਂ ਨਗਰ ਵਸਾਉਣਾ ਚਾਹੁੰਦੇ ਹੋ ਸਾਡੀ ਰਿਆਸਤ 'ਚ, ਉੱਥੇ ਤੁਸੀਂ ਨਗਰ ਵਸਾ ਸਕਦੇ ਹੋ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਧਮਤਾਨ ਪਿੰਡ 'ਚ ਆਲਰੇਡੀ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ, ਕਿਉਂਕਿ ਉਦੋਂ ਤੱਕ ਉੱਥੇ ਨਗਰ ਵਸਾਉਣ ਦਾ ਫੈਸਲਾ ਹੋ ਚੁੱਕਿਆ ਸੀ। ਉੱਥੋਂ ਦੀ ਸੰਗਤ ਨੇ ਖੂਹ ਵੀ ਲਵਾਤੇ ਸੀ, ਉੱਥੇ ਧਰਮਸ਼ਾਲਾ ਵੀ ਬਣਾਤੀ ਸੀ। ਪਰ ਫਿਰ ਰਾਣੀ ਚੰਪਾ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਯਾਨੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਬੀਬੀ ਨਾਨਕੀ ਅੱਗੇ ਮਿੰਨਤਾਂ ਤਰਲੇ ਕੀਤੇ। ਫਿਰ ਬੀਬੀ ਨਾਨਕੀ ਦੇ ਕਹਿਣ ਤੇ ਗੁਰੂ ਤੇਗ ਬਹਾਦਰ ਸਾਹਿਬ ਰਾਣੀ ਚੰਪਾ ਦੀ ਹੀ ਰਿਆਸਤ 'ਚ ਇੱਕ ਨਗਰ ਵਸਾਉਣ ਲਈ ਮੰਨ ਗਏ। ਹੁਣ ਅਨੰਦਪੁਰ ਸਾਹਿਬ ਜਿੱਥੇ ਹੈ, ਇਸ ਨਗਰ ਦੀ ਚੋਣ ਕਿਉਂ ਹੋਈ? ਇਹਦੇ ਪਿੱਛੇ ਇੱਕ ਵਿਜ਼ਨ ਸੀਗਾ ਗੁਰੂ ਤੇਗ ਬਹਾਦਰ ਸਾਹਿਬ ਦਾ। ਬਹੁਤ ਖੂਬਸੂਰਤ ਇੱਕ ਇਲਾਕਾ ਸੀਗਾ ਇਹ। ਦੋ ਕਾਰਨਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਜਗ੍ਹਾ ਚੁਣੀ। ਇੱਕ ਤਾਂ ਬਹੁਤ ਸ਼ਾਂਤੀ ਸੀ ਉੱਥੇ, ਦੂਸਰਾ ਬਹੁਤ ਸੇਫ ਜਗ੍ਹਾ ਸੀ। ਜਿਵੇਂ ਹੁਣ ਚੱਕ ਨਾਨਕੀ ਦੀ ਜਿਹੜੀ ਜਗ੍ਹਾ ਸੀਗੀ, ਉਹਦੇ ਦੋ ਪਾਸੇ ਚਰਨ ਗੰਗਾ ਵਗਦੀ ਸੀ, ਇੱਕ ਪਾਸੇ ਉੱਚਾ ਪਹਾੜ ਸੀ।
ਇੱਕ ਪਾਸੇ ਸਤਲੁਜ ਦਰਿਆ ਵਗਦਾ ਸੀ, ਇੱਕ ਪਾਸੇ ਸੰਘਣੇ ਜੰਗਲ ਸੀਗੇ, ਯਾਨੀ ਕਿ ਚਾਰਾਂ ਪਾਸਿਆਂ ਤੋਂ ਸੁਰੱਖਿਅਤ ਸੀ ਉਹ ਜਗ੍ਹਾ, ਕਿਉਂਕਿ ਆਪਣੇ ਪਿਤਾ ਨਾਲ ਉਹ ਜੰਗਾਂ 'ਚ ਵੀ ਹਿੱਸਾ ਲੈਂਦੇ ਸੀ ਗੁਰੂ ਹਰਗੋਬਿੰਦ ਸਾਹਿਬ ਨਾਲ। ਇਸ ਕਰਕੇ ਉਹਨਾਂ ਨੂੰ ਪਤਾ ਸੀ ਕਿ ਇੱਕ ਜਗ੍ਹਾ ਦਾ ਸੇਫ ਹੋਣਾ ਕਿੰਨਾ ਅਹਿਮ ਆ। ਮੁਗਲਾਂ ਨਾਲ ਸੰਬੰਧਾਂ ਬਾਰੇ ਵੀ ਉਹਨਾਂ ਨੂੰ ਪਤਾ ਸੀ ਕਿ ਮੁਗਲ ਕਦੋਂ ਵੀ ਕੁਛ ਨਾ ਕੁਛ ਕਰ ਸਕਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਸੇਫ ਜਗ੍ਹਾ ਚੁਣੀ, ਬਹੁਤ ਸ਼ਾਂਤ ਜਗ੍ਹਾ, ਬਹੁਤ ਸੇਫ ਜਗ੍ਹਾ। ਗੁਰੂ ਤੇਗ ਬਹਾਦਰ ਸਾਹਿਬ ਦੀ ਇੱਕ ਸ਼ਰਤ ਸੀ ਕਿ ਅਸੀਂ ਨਗਰ ਜ਼ਰੂਰ ਵਸਾ ਲਾਂਗੇ, ਪਰ ਅਸੀਂ ਫ੍ਰੀ 'ਚ ਜ਼ਮੀਨ ਨਹੀਂ ਲੈਣੀ ਤੁਹਾਡੇ ਤੋਂ, ਅਸੀਂ ਉਹਦਾ ਮੁੱਲ ਤਾਰਾਂਗੇ। ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਜਗ੍ਹਾ ਚੁਣੀ, ਉਹ 'ਚ ਤਿੰਨ ਪਿੰਡਾਂ ਦੀ ਜ਼ਮੀਨ ਸੀ, ਇੱਕ ਲੋਧੀਪੁਰ, ਇੱਕ ਮੀਆਂਪੁਰ ਤੇ ਇੱਕ ਸਹੋਟਾ। ਇਹ ਤਿੰਨ ਪਿੰਡਾਂ ਦੀ ਜ਼ਮੀਨ ਦਾ ਫਿਰ ਮੁੱਲ ਤਾਰਿਆ ਰਾਣੀ ਚੰਪਾ ਨੂੰ ਪੰਜ ਸੌ ਰੁਪਏ, ਤੇ ਚੱਕ ਨਾਨਕੀ ਦੀ ਮੋੜੀ ਗੱਡੀ ਗਈ। ਫਿਰ ਉੱਥੇ ਸੋਲਾਂ ਸੌ ਪੈਂਹਠ 'ਚ ਭਾਈ ਗੁਰਦਿੱਤਾ ਜੀ ਨੇ ਮੋੜੀ ਗੱਡੀ ਸੀ। ਜਿਸ ਜਗ੍ਹਾ ਤੇ ਮੋੜੀ ਗੱਡੀ ਗਈ ਸੀ, ਉਸ ਜਗ੍ਹਾ ਤੇ ਹੀ ਚੱਕ ਨਾਨਕੀ ਦੀ ਪਹਿਲੀ ਇਮਾਰਤ ਬਣੀ। ਉਹ ਪਹਿਲੀ ਇਮਾਰਤ ਗੁਰੂ ਤੇਗ ਬਹਾਦਰ ਸਾਹਿਬ ਦਾ ਆਪਣਾ ਘਰ ਸੀ, ਜਿਹਨੂੰ ਗੁਰੂ ਕੇ ਮਹਿਲ ਕਿਹਾ ਜਾਂਦਾ। ਹੁਣ ਵੀ ਜਦੋਂ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਜਾਓ ਤਾਂ ਉੱਥੇ ਗੁਰਦੁਆਰਾ ਹੈ ਗੁਰੂ ਕੇ ਮਹਿਲ, ਉੱਥੇ ਹੀ ਗੁਰੂ ਸਾਹਿਬ ਦਾ ਪਰਿਵਾਰ ਰਹਿੰਦਾ ਸੀ। ਉਹ ਪਹਿਲੀ ਇਮਾਰਤ ਸੀ ਚੱਕ ਨਾਨਕੀ ਦੀ। ਉਦੋਂ ਚੱਕ ਨਾਨਕੀ ਕਿੰਨਾ ਵੱਡਾ ਸੀ, ਇਹ ਹੁਣ ਥੋੜ੍ਹਾ ਜਿਹਾ ਦੱਸ ਦਿੰਨੇ ਆ। ਹੁਣ ਅਨੰਦਪੁਰ ਸਾਹਿਬ ਬਹੁਤ ਇੱਕ ਵਿਸ਼ਾਲ ਨਗਰ ਹੈ, ਉਦੋਂ ਕਿੰਨਾ ਕੁ ਵੱਡਾ ਸੀਗਾ ਚੱਕ ਨਾਨਕੀ? ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਦੋਂ ਆਪਾਂ ਸੀਸਗੰਜ ਸਾਹਿਬ ਗੁਰਦੁਆਰੇ ਵੱਲ ਨੂੰ ਜਾਂਦੇ ਆ, ਇੱਕ ਢਲਾਣ ਆ। ਕੇਸਗੜ੍ਹ ਸਾਹਿਬ ਉਦੋਂ ਇੱਕ ਵੱਡੀ ਪਹਾੜੀ ਸੀ, ਉਹਦੇ ਨਾਲ ਜਿੱਥੇ ਹੁਣ ਸੀਸਗੰਜ ਸਾਹਿਬ ਗੁਰਦੁਆਰਾ ਹੈ ਤੇ ਉੱਥੋਂ ਚਰਨ ਗੰਗਾ ਤੱਕ ਤੇ ਇੱਧਰ ਥੱਲੇ ਵਾਲੇ ਚੌਂਕ ਤੱਕ ਓਨਾ ਕੁ ਸੀਗਾ ਸਿਰਫ ਚੱਕ ਨਾਨਕੀ ਨਗਰ। ਚੱਕ ਨਾਨਕੀ ਵਸਾਉਣ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਸਿਰਫ ਤਿੰਨ ਮਹੀਨੇ ਉਸ ਨਗਰ 'ਚ ਰੁਕੇ। ਤਿੰਨ ਮਹੀਨਿਆਂ ਬਾਅਦ ਉਹ ਪੂਰਬ ਦੀ ਯਾਤਰਾ ਤੇ ਫੇਰ ਚਲੇ ਗਏ, ਤੇ ਉਸੇ ਹੀ ਯਾਤਰਾ, ਉਸੇ ਹੀ ਪ੍ਰਚਾਰ ਦੌਰੇ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਦਾ ਪਟਨਾ ਸਾਹਿਬ ਵਿਖੇ ਜਨਮ ਹੋਇਆ। ਤੇ ਗੁਰੂ ਗੋਬਿੰਦ ਸਿੰਘ ਜੀ ਦੀ ਜਦੋਂ ਉਮਰ ਤਕਰੀਬਨ ਛੇ ਸਾਲ ਸੀ, ਉਦੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਪਹਿਲੀ ਵਾਰ ਚੱਕ ਨਾਨਕੀ ਨਗਰ 'ਚ ਆਪਣੇ ਚਰਨ ਪਾਉਂਦੇ ਨੇ। ਥੋੜ੍ਹੇ ਸਾਲਾਂ ਦੇ ਅੰਦਰ ਹੀ ਫਿਰ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਕੋਲ ਫਰਿਆਦ ਲੈ ਕੇ ਆਉਂਦੇ ਨੇ। ਜਿਸ ਜਗ੍ਹਾ ਤੇ ਆ ਕੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਸੀ, ਉਸ ਜਗ੍ਹਾ ਤੇ ਹੁਣ ਗੁਰਦੁਆਰਾ ਮੰਜੀ ਸਾਹਿਬ ਹੈ। ਤਿਲਕ ਜੰਜੂ ਦੀ ਰਾਖੀ ਕਰਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ। ਭਾਈ ਜੈਤਾ ਜੀ ਫਿਰ ਸੀਸ ਲੈ ਕੇ ਆਏ ਗੁਰੂ ਤੇਗ ਬਹਾਦਰ ਸਾਹਿਬ ਦਾ, ਤੇ ਜਿਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕੀਤਾ ਗਿਆ ਸੀ, ਉੱਥੇ ਹੁਣ ਗੁਰਦੁਆਰਾ ਸੀਸਗੰਜ ਸਾਹਿਬ ਹੈ। ਤੇ ਸੰਸਕਾਰ ਵਾਲੀ ਜਗ੍ਹਾ ਦੇ ਬਿਲਕੁਲ ਸਾਹਮਣੇ ਜਿੱਥੇ ਨੌਂ ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਬੈਠੇ ਸੀ, ਉੱਥੇ ਹੁਣ ਅਕਾਲ ਬੁੰਗਾ ਸਾਹਿਬ ਹੈ। ਨੌਂ ਸਾਲ ਦਾ ਇੱਕ ਬੱਚਾ ਜਿਸ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਏ, ਜੇ ਤਾਂ ਕੋਈ ਉਹ ਆਮ ਬੱਚਾ ਹੋਵੇ ਫਿਰ ਤਾਂ ਉਹ ਕੁਝ ਹੋਰ ਸੋਚੇ, ਮਨ 'ਚ ਉਹਦੇ ਡਰ ਵੀ ਹੋਵੇ। ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਕੀ ਸੀ? ਸੰਸਕਾਰ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਬੁਲਾਇਆ ਤੇ ਐਲਾਨ ਕੀਤਾ ਸੀ ਕਿ ਹੁਣ ਜ਼ੁਲਮ ਦਾ ਮੁਕਾਬਲਾ ਤੇਗ ਨਾਲ ਹੋਊਗਾ, ਹੁਣ ਸਿੱਖ ਸ਼ਸਤਰ ਉਠਾਉਣਗੇ। ਅੱਜ ਹਮਾ ਹੀਲ ਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਸ਼ਮਸ਼ੀਰ ਦਸਤ। ਸਿੱਖਾਂ ਨੂੰ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਹੀ ਧਰਤੀ ਤੇ ਜੁਝਾਰੂ ਬਣਾਇਆ। ਨੇੜੇ ਦੇ ਜੰਗਲਾਂ 'ਚ ਸਿੱਖ ਸ਼ਿਕਾਰ ਖੇਡਣ ਜਾਂਦੇ, ਜੰਗਾਂ ਦਾ ਅਭਿਆਸ ਕਰਦੇ। ਗੁਰੂ ਗੋਬਿੰਦ ਸਿੰਘ ਜੀ ਨੂੰ ਨੌਂ ਸਾਲ ਦੀ ਉਮਰ 'ਚ ਜਿਸ ਅਸਥਾਨ ਤੇ ਗੁਰਿਆਈ ਸੌਂਪੀ ਗਈ ਸੀ, ਉੱਥੇ ਹੁਣ ਗੁਰਦੁਆਰਾ ਦਮਦਮਾ ਸਾਹਿਬ ਹੈ ਤੇ ਉੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵੀ ਲਾਉਂਦੇ ਹੁੰਦੇ ਸੀ। ਗੁਰੂ ਗੋਬਿੰਦ ਸਿੰਘ ਜੀ ਜਦ ਜਵਾਨ ਹੋਏ ਤਾਂ ਇਹੀ ਕਹਿਲੂਰ ਦੇ ਰਾਜੇ ਭੀਮ ਚੰਦ ਨੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਕਹਿਲੂਰ ਰਿਆਸਤ, ਜਿਹਦੀ ਰਾਣੀ ਚੰਪਾ ਨੇ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਅਰਜ਼ ਕੀਤੀ ਸੀ ਕਿ ਸਾਡੀ ਰਿਆਸਤ ਨਾ ਛੱਡ ਕੇ ਜਾਓ, ਉਹਦਾ ਪੁੱਤਰ ਸੀ ਭੀਮ ਚੰਦ। ਭੀਮ ਚੰਦ ਦੇ ਪੜਦਾਦੇ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਛੁਡਾਇਆ ਸੀ ਤੇ ਇਹਨਾਂ ਪਿੱਛੇ ਹੀ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ ਸੀ। ਉਹਦਾ ਇਹ ਮੁੱਲ ਮੋੜਿਆ ਫਿਰ ਇਹਨਾਂ ਨੇ। ਇਹਨਾਂ ਨੂੰ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਤਾਂ ਹੁਣ ਇਕੱਲੇ ਨੇ, ਛੋਟੀ ਉਮਰ ਆ। ਇੱਕ ਇਨਸਿਕਿਉਰਿਟੀ ਇਹਨਾਂ ਨੂੰ ਇਹ ਵੀ ਸੀ ਕਿਉਂਕਿ ਸੋਲਾਂ ਸਤਾਰਾਂ ਸਾਲ ਦੀ ਉਮਰ 'ਚ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਰਣਜੀਤ ਨਗਾਰਾ ਤਿਆਰ ਕਰ ਲਿਆ ਸੀ। ਹੁਣ ਨਗਾਰੇ ਦਾ ਕੀ ਮਤਲਬ ਸੀ ਉਹਨਾਂ ਸਮਿਆਂ 'ਚ? ਨਗਾਰੇ ਦਾ ਮਤਲਬ ਹੁੰਦਾ ਸੀ ਸਿੱਧਾ ਸਿੱਧਾ ਕਿ ਅਸੀਂ ਆਜ਼ਾਦ ਹਾਂ, ਅਸੀਂ ਕਿਸੇ ਦੇ ਗੁਲਾਮ ਨਹੀਂ, ਅਸੀਂ ਕਿਸੇ ਦੇ ਅੰਡਰ ਨਹੀਂ। ਇਹਦੇ ਤੋਂ ਇਹਨਾਂ ਨੂੰ ਇਹ ਲੱਗਿਆ ਕਿ ਇਹ ਆ ਕੇ ਕਿਤੇ ਸਾਡੇ ਇਲਾਕੇ ਹੀ ਨਾ ਦੱਬ ਲੈਣ। ਹਾਲਾਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਪੂਰੀ ਜ਼ਿੰਦਗੀ 'ਚ ਕਿਸੇ ਦੀ ਜ਼ਮੀਨ ਦਾ ਇੱਕ ਇੰਚ ਵੀ ਨਹੀਂ ਦੱਬਿਆ। ਚੌਦਾਂ ਚੌਦਾਂ ਜੰਗਾਂ ਜਿੱਤਣ ਦੇ ਬਾਅਦ ਵੀ ਉਹਨਾਂ ਦੀ ਫੌਜ ਨੇ ਕਿਸੇ ਦਾ ਪਿੱਛਾ ਨਹੀਂ ਕੀਤਾ, ਕਿਸੇ ਦੀ ਜਾ ਕੇ ਜ਼ਮੀਨ ਨਹੀਂ ਦੱਬੀ। ਇਹ ਇਹਨਾਂ ਦੀ ਆਪਦੀ ਇਨਸਿਕਿਉਰਿਟੀ ਸੀ। ਗੁਰੂ ਗੋਬਿੰਦ ਸਿੰਘ ਜੀ ਨੂੰ ਭਰ ਜਵਾਨੀ 'ਚ ਜਦੋਂ ਇਹਨਾਂ ਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ ਤਾਂ ਮਾਤਾ ਗੁਜਰੀ ਤੇ ਬੇਬੇ ਨਾਨਕੀ ਦੇ ਕਹਿਣ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵਾਰ ਇਹ ਚੱਕ ਨਾਨਕੀ ਨਗਰ ਛੱਡਿਆ। ਛੱਡ ਕੇ ਫਿਰ ਪਾਉਂਟਾ ਸਾਹਿਬ ਨਗਰ ਵਸਾਇਆ ਤੇ ਉੱਥੇ ਤਿੰਨ ਸਾਲ ਰੁਕੇ। ਹੁਣ ਜਿਨ੍ਹਾਂ ਨੂੰ ਐਂ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਜੰਗਾਂ ਲੜੀਆਂ ਨੇ ਕਿ ਬੜੇ ਉਹ ਗੁੱਸੇ ਵਾਲੇ ਹੋਣਗੇ, ਬੜੇ ਲੜਾਕੇ ਹੋਣਗੇ, ਜੰਗਾਂ ਗੁਰੂ ਗੋਬਿੰਦ ਸਿੰਘ ਜੀ ਨੇ ਮਜਬੂਰੀ 'ਚ ਲੜੀਆਂ ਨੇ। ਪਹਿਲਾ ਆਪਸ਼ਨ ਉਹਨਾਂ ਦਾ ਕਦੇ ਵੀ ਜੰਗ ਨਹੀਂ ਰਿਹਾ, ਪਹਿਲਾ ਆਪਸ਼ਨ ਉਹਨਾਂ ਦਾ ਸਿਰਫ ਸ਼ਾਂਤੀ ਹੀ ਰਿਹਾ ਹੈ ਕਿ ਇਹ ਰੌਲੇ ਝਗੜੇ ਤੋਂ ਦੂਰ ਜਾ ਕੇ ਉਹ ਬੈਠ ਗਏ ਕਿ ਜਦੋਂ ਇਹਨਾਂ ਦਾ ਹੰਕਾਰ ਟਿਕ ਜਾਏਗਾ ਅਸੀਂ ਵਾਪਸ ਆ ਜਾਵਾਂਗੇ। ਪਰ ਉੱਥੇ ਜਾ ਕੇ ਵੀ ਗੁਰੂ ਸਾਹਿਬ ਨੂੰ ਇਹਨਾਂ ਨੇ ਸ਼ਾਂਤੀ ਨਾਲ ਨਹੀਂ ਰਹਿਣ ਦਿੱਤਾ। ਉੱਥੇ ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਦੀ ਪਹਿਲੀ ਜੰਗ ਹੋਈ ਇਹ ਪਹਾੜੀ ਰਾਜਿਆਂ ਨਾਲ, ਰਾਜਾ ਭੀਮ ਚੰਦ ਹੋਰਾਂ ਨਾਲ, ਤੇ ਬੁਰੇ ਤਰੀਕੇ ਨਾਲ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਨੂੰ ਜੰਗ 'ਚ ਹਰਾਇਆ। ਕੋਈ ਬਾਹਲੀ ਵੱਡੀ ਫੌਜ ਵੀ ਨਹੀਂ ਸੀ, ਬਹੁਤ ਟ੍ਰੇਨਡ ਫੌਜ ਵੀ ਨਹੀਂ ਸੀਗੀ ਗੁਰੂ ਗੋਬਿੰਦ ਸਿੰਘ ਜੀ ਦੀ। ਗੁਰੂ ਹਰਗੋਬਿੰਦ ਸਾਹਿਬ ਇਸ ਤੋਂ ਪਹਿਲਾਂ ਜੰਗਾਂ ਲੜਦੇ ਰਹੇ ਸੀ, ਚਾਰ ਜੰਗਾਂ ਉਹਨਾਂ ਨੇ ਲੜੀਆਂ। ਉਸ ਤੋਂ ਬਾਅਦ ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ, ਇਹ ਗੁਰੂ ਸਾਹਿਬਾਨਾਂ ਨੇ ਜੰਗਾਂ ਨਹੀਂ ਲੜੀਆਂ। ਗੁਰੂ ਹਰਗੋਬਿੰਦ ਸਾਹਿਬ ਦੀ ਆਖਰੀ ਜੰਗ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਜੰਗ 'ਚ ਪੰਜਾਹ ਸਾਲ ਤੋਂ ਵੱਧ ਦਾ ਫਰਕ ਆ। ਇਹ ਨਹੀਂ ਸੀ ਕਿ ਉਹਨਾਂ ਨੂੰ ਬਣੀ ਬਣਾਈ ਫੌਜ ਮਿਲੀ ਸੀ, ਉਹਨਾਂ ਨੇ ਫੌਜ ਤਿਆਰ ਕੀਤੀ ਸੀ। ਫੌਜ ਦੀ ਗਿਣਤੀ ਦੁੱਗਣੀ ਤਿੱਗਣੀ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਤੋਂ। ਬੁਰੇ ਤਰੀਕੇ ਨਾਲ ਫਿਰ ਇਹਨਾਂ ਨੂੰ ਹਰਾ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਭਰ ਜਵਾਨੀ 'ਚ ਭੰਗਾਣੀ ਦੀ ਜੰਗ ਜਿੱਤੀ, ਆਪਣੀ ਜ਼ਿੰਦਗੀ ਦੀ ਪਹਿਲੀ ਜੰਗ। ਜੰਗ ਜਿੱਤ ਕੇ ਫਿਰ ਉਹ ਚੱਕ ਨਾਨਕੀ ਵਾਪਸ ਆਏ। ਉਦੋਂ ਫਿਰ ਇਹ ਸਾਰੇ ਪਹਾੜੀ ਇਲਾਕਿਆਂ 'ਚ, ਬਾਈ ਧਰ ਦੇ ਰਾਜਿਆਂ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦਾ ਡੰਕਾ ਵੱਜਣ ਲੱਗ ਗਿਆ। ਪਹਿਲਾਂ ਤਾਂ ਇਹ ਅੰਡਰ ਐਸਟੀਮੇਟ ਹੀ ਕਰਦੇ ਸੀ, ਫਿਰ ਇੱਕ ਤਰੀਕੇ ਦਾ ਇਹਨਾਂ ਦੇ ਮਨਾਂ 'ਚ ਖੌਫ ਹੋਇਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਫਿਰ ਸੋਲਾਂ ਸੌ ਉਨਾਨਵੇਂ 'ਚ ਵਾਪਸ ਆਏ ਚੱਕ ਨਾਨਕੀ, ਫਿਰ ਆ ਕੇ ਉਹਨਾਂ ਨੇ ਚੱਕ ਨਾਨਕੀ ਦੇ ਨਾਲ ਅਨੰਦਪੁਰ ਨਗਰ ਵਸਾਇਆ, ਜਿਹੜਾ ਕਿ ਉਹ ਆਪਣੀ ਬਾਣੀ 'ਚ ਕਹਿੰਦੇ ਨੇ, ਜੁੱਧ ਜੀਤ ਆਏ ਜਬੈ ਟਕੈ ਨਾ ਤਿੰਨਪੁਰ ਪਾਉ, ਕਹਿਲੂਰ ਮੈਂ ਬਾਂਧਿਓ ਆਨ ਅਨੰਦਪੁਰ ਗਾਉ। ਯਾਨੀ ਕਿ ਕਹਿਲੂਰ ਦੀ ਰਿਆਸਤ 'ਚ ਇੱਕ ਪਿੰਡ ਬੰਨਿਆ ਜਿਹਦਾ ਨਾਮ ਉਹਨਾਂ ਨੇ ਰੱਖਿਆ ਅਨੰਦਪੁਰ। ਚੱਕ ਨਾਨਕੀ ਹੀ ਅਨੰਦਪੁਰ ਨਹੀਂ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਨੇ ਚੱਕ ਨਾਨਕੀ ਦੇ ਨਾਲ ਨਾਲ ਤਿੰਨ ਹੋਰ ਪਿੰਡਾਂ ਦੀ ਜ਼ਮੀਨ ਖਰੀਦੀ, ਮਾਖੋਵਾਲ, ਅਗੰਮਪੁਰ ਤੇ ਤਾਰਾਪੁਰ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਜੰਗ ਤੋਂ ਬਾਅਦ ਰਾਜਾ ਭੀਮ ਚੰਦ ਦੀ ਜਿਹੜੀ ਮਾਤਾ ਸੀ ਰਾਣੀ ਚੰਪਾ, ਉਹਨੂੰ ਬੜਾ ਦੁੱਖ ਲੱਗਿਆ ਤੇ ਉਹਨੇ ਫਿਰ ਰਾਜਾ ਭੀਮ ਚੰਦ ਨੂੰ ਭੇਜ ਕੇ ਗੁਰੂ ਗੋਬਿੰਦ ਸਿੰਘ ਜੀ ਨਾਲ ਰਾਜਾ ਭੀਮ ਚੰਦ ਦਾ ਸਮਝੌਤਾ ਕਰਵਾਇਆ। ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਰਾਣੀ ਚੰਪਾ ਤੋਂ ਇਹ ਇਲਾਕਿਆਂ ਦੀ ਜ਼ਮੀਨ ਖਰੀਦੀ ਸੀ ਤੇ ਚੱਕ ਨਾਨਕੀ ਦੇ ਨਾਲ ਨਾਲ ਫਿਰ ਅਨੰਦਪੁਰ ਨਗਰ ਵਸਾਇਆ ਸੀ। ਹੁਣ ਇੱਕ ਵਾਰ ਸਮਝ ਲਓ ਪੂਰਾ ਮਤਲਬ ਮੈਪ ਕਿਵੇਂ ਸੀਗਾ ਉਹ। ਚੱਕ ਨਾਨਕੀ ਜਿੱਥੇ ਹੁਣ ਗੁਰਦੁਆਰਾ ਸੀਸਗੰਜ ਸਾਹਿਬ ਹੈ ਤੇ ਗੁਰੂ ਕੇ ਮਹਿਲ ਨੇ, ਉਹ ਇਲਾਕਾ ਚੱਕ ਨਾਨਕੀ ਦਾ ਸੀ। ਉਦੋਂ ਉੱਪਰ ਨੂੰ ਆ ਜਾਂਦੇ ਆ ਕੇਸਗੜ੍ਹ ਦੀ ਜਿਹੜੀ ਪਹਾੜੀ, ਕੇਸਗੜ੍ਹ ਦੀ ਪਹਾੜੀ ਦੇ ਨਾਲ ਇੱਕ ਹੋਰ ਪਹਾੜੀ ਸੀਗੀ, ਉਹਨੂੰ ਕਹਿੰਦੇ ਸੀ ਤੰਬੂ ਵਾਲੀ ਪਹਾੜੀ। ਉਹ ਕਿਉਂ ਕਹਿੰਦੇ ਸੀ ਉਹ ਤੁਹਾਨੂੰ ਬਾਅਦ ਚੋਂ ਦੱਸਦੇ ਆ। ਚੱਕ ਨਾਨਕੀ ਦੇ ਨਾਲ ਫਿਰ ਅਨੰਦਪੁਰ ਨਗਰ ਵਸਾਇਆ। ਸਭ ਤੋਂ ਪਹਿਲਾ ਕੰਮ ਜਿਹੜਾ ਗੁਰੂ ਸਾਹਿਬ ਨੇ ਕੀਤਾ ਉਹ ਸੀਗਾ ਕਿ ਇਹਨੂੰ ਹੋਰ ਸੇਫ ਬਣਾਈਏ ਇਲਾਕੇ ਨੂੰ, ਕਿਉਂਕਿ ਗੁਰੂ ਸਾਹਿਬ ਨੂੰ ਵੀ ਇਹ ਪਤਾ ਸੀ ਕਿ ਹੁਣ ਪਹਿਲਾਂ ਤਾਂ ਇਕੱਲਾ ਮੁਗਲਾਂ ਦਾ ਸੀਗਾ, ਹਮਲਾ ਕਰ ਸਕਦੇ ਨੇ ਜਾਂ ਮੁਗਲਾਂ ਨਾਲ ਜੰਗ ਹੋ ਸਕਦੀ ਆ, ਨਾਲ ਦੀ ਨਾਲ ਹੁਣ ਪਹਾੜੀ ਰਾਜੇ ਵੀ ਦੁਸ਼ਮਣ ਬਣ ਗਏ। ਫਿਰ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਤਾਂ ਇੱਥੇ ਸ਼ਸਤਰਾਂ ਦਾ ਇੱਕ ਕਾਰਖਾਨਾ ਲਾਇਆ। ਜੰਗਾਂ ਯੁੱਧਾਂ ਵਾਸਤੇ ਸ਼ਸਤਰਾਂ ਦੀ ਲੋੜ ਹੁੰਦੀ ਆ, ਸ਼ਸਤਰਾਂ ਦੀ ਘਾਟ ਨਹੀਂ ਹੋਊਗੀ ਹੁਣ ਸਾਡੀ ਫੌਜ ਨੂੰ। ਫਿਰ ਸ਼ਸਤਰਾਂ ਦਾ ਇੱਕ ਕਾਰਖਾਨਾ ਲਾਇਆ ਗਿਆ, ਉਹਦੇ ਲਈ ਬਣਾਇਆ ਗਿਆ ਲੋਹਗੜ੍ਹ ਕਿਲ੍ਹਾ। ਹੁਣ ਪਹਿਲਾਂ ਆਪਾਂ ਇਹ ਦੇਖਦੇ ਹਾਂ ਕਿ ਕਿੰਨੇ ਕਿਲ੍ਹੇ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਏ ਸੀ ਅਨੰਦਪੁਰ ਸਾਹਿਬ, ਕਿਹੜੇ ਕਿਲ੍ਹੇ ਦੀ ਕੀ ਖਾਸੀਅਤ ਸੀ ਤੇ ਕਿਹੜੇ ਕਿਲ੍ਹੇ ਦੀ ਲੋਕੇਸ਼ਨ ਕਿੱਥੇ ਸੀ। ਹੁਣ ਨਗਰ ਆ ਗਿਆ ਅਨੰਦਪੁਰ ਸਾਹਿਬ, ਉਹਦੀ ਬਾਉਂਡਰੀ ਤੇ ਕਿਲ੍ਹੇ ਬਣਾਏ ਗਏ ਸੀ। ਪਹਿਲਾ ਕਿਲ੍ਹਾ ਸੀਗਾ ਜਿਹੜਾ ਉਹ ਸਤਲੁਜ ਦਰਿਆ ਵੱਲ ਬਣਾਇਆ ਗਿਆ ਸੀ। ਜਿਹੜੀ ਕੇਸਗੜ੍ਹ ਸਾਹਿਬ ਵਾਲੀ ਪਹਾੜੀ ਆ ਉਹਦੇ ਨਾਲ ਇੱਕ ਹੋਰ ਪਹਾੜੀ ਸੀ, ਉਹਦੇ ਨਾਲ ਬਣਾਇਆ ਗਿਆ ਕਿਲ੍ਹਾ ਆਨੰਦਗੜ੍ਹ, ਜਿਹਦੇ ਨਾਲ ਸਤਲੁਜ ਦਰਿਆ ਵਗਦਾ ਸੀ।
ਦੂਜੇ ਕੋਨੇ ਤੇ ਬਣਾਇਆ ਗਿਆ ਕਿਲ੍ਹਾ ਲੋਹਗੜ੍ਹ, ਜਿਹੜਾ ਸ਼ਸਤਰਾਂ ਦਾ ਕਾਰਖਾਨਾ ਸੀ। ਤੀਜੇ ਕੋਨੇ ਤੇ ਬਣਾਇਆ ਗਿਆ ਕਿਲ੍ਹਾ ਅਗੰਮਗੜ੍ਹ, ਜਿਹਨੂੰ ਹੁਣ ਕਿਲ੍ਹਾ ਹੋਲਗੜ੍ਹ ਵੀ ਕਹਿ ਦਿੰਦੇ ਆ। ਚੌਥੇ ਕੋਨੇ ਤੇ ਬਣਾਇਆ ਗਿਆ ਕਿਲ੍ਹਾ ਫਤਿਹਗੜ੍ਹ ਤੇ ਪੰਜਵਾਂ ਕਿਲ੍ਹਾ ਬਣਾਇਆ ਗਿਆ ਸੀ ਕਿਲ੍ਹਾ ਤਾਰਾਗੜ੍ਹ, ਜਿਹੜਾ ਅਨੰਦਪੁਰ ਸਾਹਿਬ ਤੋਂ ਪੰਜ ਕਿਲੋਮੀਟਰ ਦੂਰ ਹੈ। ਹੁਣ ਜਿਹੜਾ ਕਿਲ੍ਹਾ ਤਾਰਾਗੜ੍ਹ ਹੈ, ਉਹ ਰੱਖਿਆ ਕਰਦਾ ਸੀ ਪਹਾੜੀ ਇਲਾਕੇ ਤੋਂ। ਕਹਿਲੂਰ, ਬਿਲਾਸਪੁਰ ਤੇ ਨਜ਼ਰ ਰੱਖਣ ਲਈ ਉਹ ਕਿਲ੍ਹਾ ਬਣਾਇਆ ਗਿਆ ਸੀ ਤਾਰਾਗੜ੍ਹ। ਤੇ ਜਿਹੜਾ ਪਹਿਲਾ ਹਮਲਾ ਹੋਇਆ ਸੀ ਅਨੰਦਪੁਰ ਸਾਹਿਬ ਤੇ, ਉਹ ਵੀ ਤਾਰਾਗੜ੍ਹ ਕਿਲ੍ਹੇ ਤੇ ਹੀ ਹੋਇਆ ਸੀ। ਹੁਣ ਇਹ ਪੰਜੋ ਕਿਲ੍ਹੇ ਨੇ ਜਿਹੜੇ, ਇਹ ਅਨੰਦਪੁਰ ਨਗਰ ਦੀ ਰਾਖੀ ਕਰਨ ਲਈ ਬਣਾਏ ਗਏ ਸੀ। ਹੁਣ ਕਈ ਇਤਿਹਾਸਕਾਰ ਇੱਥੇ ਕੇਸਗੜ੍ਹ ਸਾਹਿਬ ਨੂੰ ਵੀ ਇੱਕ ਕਿਲ੍ਹਾ ਕਹਿ ਦਿੰਦੇ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪ੍ਰਗਟ ਕੀਤਾ ਸੀ, ਜਿੱਥੇ ਹੁਣ ਸਿੱਖਾਂ ਦਾ ਇੱਕ ਤਖਤ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਸੋਲਾਂ ਸੌ ਨੜਿਨਵੇਂ ਚ ਆਪਾਂ ਪੜ੍ਹਦੇ ਆ ਨਾ ਕਿ ਇੱਕ ਪਹਾੜੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਦਾ ਦੀਵਾਨ ਸਜਿਆ ਹੋਇਆ ਹੈ ਤੇ ਸਾਹਮਣੇ ਚਾਲੀ ਪੰਜਾਹ ਹਜ਼ਾਰ ਦੀ ਗਿਣਤੀ 'ਚ ਸਿੱਖ ਨੇ, ਤੇ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਦੇ ਸੀਸ ਮੰਗੇ ਸੀ। ਉਹ ਜਗ੍ਹਾ ਹੈ ਕੇਸਗੜ੍ਹ ਸਾਹਿਬ ਵਾਲੀ ਪਹਾੜੀ। ਕਈ ਇਤਿਹਾਸਕਾਰ ਇਹ ਲਿਖਦੇ ਨੇ ਕਿ ਉੱਥੇ ਵੀ ਇੱਕ ਕਿਲ੍ਹਾ ਸੀ। ਇਸ ਹਿਸਾਬ ਨਾਲ ਹੁਣ ਛੇ ਕਿਲ੍ਹੇ ਹੋ ਗਏ। ਸਿੱਖ ਇਤਿਹਾਸ ਜੇ ਆਪਾਂ ਫਰੋਲ ਕੇ ਦੇਖੀਏ ਤਾਂ ਜਿਹੜੇ ਬਾਉਂਡਰੀ ਦੇ ਕਿਲ੍ਹੇ ਨੇ, ਸਭ ਤੇ ਇੱਕ ਇੱਕ ਵਾਰ ਹਮਲਾ ਹੋਇਆ ਹੈ, ਪਰ ਕਿਲ੍ਹਾ ਕੇਸਗੜ੍ਹ ਸਾਹਿਬ, ਜਿਹਦੀ ਰਾਖੀ ਲਈ ਇਹ ਪੰਜ ਕਿਲ੍ਹੇ ਬਣਾਏ ਗਏ ਸੀ, ਇੰਨੇ ਹਮਲਿਆਂ ਦੇ ਬਾਵਜੂਦ ਇੱਕ ਮੁਗਲ ਸਿਪਾਹੀ ਵੀ ਕਿਲ੍ਹਾ ਕੇਸਗੜ੍ਹ ਸਾਹਿਬ ਤੱਕ ਪਹੁੰਚ ਨਹੀਂ ਸਕਿਆ, ਯਾਨੀ ਕਿ ਅਨੰਦਪੁਰ ਨਗਰ ਦੇ ਅੰਦਰ ਪੈਰ ਨਹੀਂ ਰੱਖ ਸਕਿਆ। ਇੰਨੀ ਤਕੜੀ ਸਟ੍ਰੈਟਜੀ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹੇ ਬਣਾਏ ਸੀ। ਸਭ ਤੋਂ ਪਹਿਲਾ ਜਿਹੜਾ ਕਿਲ੍ਹਾ ਬਣਨਾ ਸ਼ੁਰੂ ਹੋਇਆ ਸੀ, ਉਹ ਸੀਗਾ ਕਿਲ੍ਹਾ ਆਨੰਦਗੜ੍ਹ। ਕਿਲ੍ਹਾ ਆਨੰਦਗੜ੍ਹ ਸੋਲਾਂ ਸੌ ਉਨਾਨਵੇਂ ਚ ਬਣਨਾ ਸ਼ੁਰੂ ਹੋਇਆ ਸੀ, ਯਾਨੀ ਕਿ ਖਾਲਸਾ ਪ੍ਰਗਟ ਕਰਨ ਤੋਂ ਦਸ ਸਾਲ ਪਹਿਲਾਂ। ਇੱਕ ਜੰਗੀ ਕਿਲ੍ਹਾ ਸੀਗਾ, ਇੱਕ ਬਹੁਤ ਮਜ਼ਬੂਤ ਕਿਲ੍ਹਾ ਸੀ। ਸਾਰੇ ਕਿਲ੍ਹਿਆਂ ਚੋਂ ਸਭ ਤੋਂ ਵੱਧ ਮਜ਼ਬੂਤ ਕਿਲ੍ਹਾ ਆਨੰਦਗੜ੍ਹ ਦਾ ਕਿਲ੍ਹਾ ਸੀ ਤੇ ਸਭ ਤੋਂ ਸੇਫ ਸੀ। ਸੇਫ ਕਿਵੇਂ ਸੀ? ਕਿਲ੍ਹਾ ਆਨੰਦਗੜ੍ਹ ਸਾਹਿਬ ਹੁਣ ਵੀ ਜੇ ਤੁਸੀਂ ਦੇਖੋ, ਉਹਦੇ ਬਿਲਕੁਲ ਨਾਲ ਸੀਗੀ ਇੱਕ ਤੰਬੂ ਵਾਲੀ ਪਹਾੜੀ। ਉਹਨਾਂ ਨੂੰ ਤੰਬੂ ਵਾਲੀ ਪਹਾੜੀ ਕਿਉਂ ਕਹਿੰਦੇ ਸੀ? ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਚ ਖਾਲਸਾ ਪ੍ਰਗਟ ਕੀਤਾ ਸੀ ਤਾਂ ਉਹ ਕੇਸਗੜ੍ਹ ਸਾਹਿਬ ਵਾਲੀ ਪਹਾੜੀ ਤੇ ਕੀਤਾ ਸੀ। ਉਹਦੇ ਬਿਲਕੁਲ ਨਾਲ ਇੱਕ ਹੋਰ ਪਹਾੜੀ ਸੀ, ਉਹ ਤੇ ਇੱਕ ਤੰਬੂ ਲੱਗਿਆ ਹੋਇਆ ਸੀ। ਉਹਦੇ ਨਾਲ ਬਣਾਇਆ ਗਿਆ ਸੀ ਕਿਲ੍ਹਾ ਆਨੰਦਗੜ੍ਹ ਸਾਹਿਬ। ਹੁਣ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਇੱਧਰ ਵੀ ਖਾਈ, ਇੱਧਰ ਵੀ ਖਾਈ, ਇੱਧਰ ਵੀ ਖਾਈ, ਇੱਕ ਪਾਸੇ ਸਤਲੁਜ ਵਗਦਾ ਹੈ, ਜਿੱਥੋਂ ਜਿਹੜੀ ਸਿੱਖ ਫੌਜ ਸੀ ਉਹ ਪਾਣੀ ਲੈਂਦੀ ਸੀ।
ਗੁਰੂ ਗੋਬਿੰਦ ਸਿੰਘ ਜੀ ਵੀ ਜ਼ਿਆਦਾਤਰ ਕਿਲ੍ਹਾ ਆਨੰਦਗੜ੍ਹ ਸਾਹਿਬ 'ਚ ਹੀ ਰਹਿੰਦੇ ਸੀਗੇ। ਦੂਸਰਾ ਜਿਹੜਾ ਕਿਲ੍ਹਾ ਹੈ, ਉਹ ਸੀਗਾ ਕਿਲ੍ਹਾ ਲੋਹਗੜ੍ਹ। ਉਹ ਅਸਲ 'ਚ ਸੀਗਾ ਸ਼ਸਤਰ ਬਣਾਉਣ ਦਾ ਇੱਕ ਕਾਰਖਾਨਾ। ਲੋਹਗੜ੍ਹ ਕਿਲ੍ਹੇ ਦਾ ਦਰਵਾਜ਼ਾ ਬਹੁਤ ਜ਼ਿਆਦਾ ਮਜ਼ਬੂਤ ਬਣਾਇਆ ਗਿਆ ਫਿਰ ਕਿ ਕੋਈ ਵੀ ਪਹਾੜੀ ਜਾਂ ਕੋਈ ਵੀ ਮੁਗਲ ਆ ਕੇ ਉਹ ਦਰਵਾਜ਼ੇ ਨੂੰ ਤੋੜ ਕੇ ਸ਼ਸਤਰ ਨਾ ਲੁੱਟ ਸਕੇ। ਇਸ ਕਰਕੇ ਫਿਰ ਹਾਥੀ ਨੂੰ ਲੋਹੇ 'ਚ ਮੜ੍ਹ ਕੇ ਉਹ ਹਾਥੀ ਨੂੰ ਦੋ ਸੌ ਲੀਟਰ ਸ਼ਰਾਬ ਪਿਆ ਕੇ ਲੋਹਗੜ੍ਹ ਦੇ ਕਿਲ੍ਹੇ ਵੱਲ ਨੂੰ ਭੇਜਿਆ ਸੀ ਕਿ ਉਹ ਹਾਥੀ ਦਰਵਾਜ਼ਾ ਤੋੜ ਸਕੇ ਤੇ ਅਸੀਂ ਜਾ ਕੇ ਕਿਲ੍ਹਾ ਲੁੱਟ ਲਈਏ, ਸ਼ਸਤਰ ਲੁੱਟ ਲਈਏ। ਇੱਥੇ ਹੀ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਨਾਗਣੀ ਸੌਂਪੀ ਸੀ ਭਾਈ ਬਚਿੱਤਰ ਸਿੰਘ ਜੀ ਨੂੰ, ਤੇ ਭਾਈ ਬਚਿੱਤਰ ਸਿੰਘ ਜੀ ਨੇ ਫਿਰ ਉਹ ਹਾਥੀ ਦੇ ਨਾਗਣੀ ਮਾਰ ਕੇ ਤੇ ਭਾਈ ਉਦੇ ਸਿੰਘ ਜੀ ਨੇ ਕਰਪੇ ਵਰਛੇ ਨਾਲ ਉਹ ਕੇਸਰੀ ਚੰਦ ਦਾ ਸਿਰ ਵੱਢ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਇਸੇ ਕਿਲ੍ਹੇ 'ਚ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਲਿਆ ਕੇ ਰੱਖਿਆ ਸੀ। ਤੀਸਰਾ ਜਿਹੜਾ ਕਿਲ੍ਹਾ ਸੀਗਾ, ਉਹ ਸੀਗਾ ਕਿਲ੍ਹਾ ਅਗੰਮਗੜ੍ਹ, ਜਿਹਨੂੰ ਕਿਲ੍ਹਾ ਹੋਲਗੜ੍ਹ ਵੀ ਕਹਿ ਦਿੰਦੇ ਆ, ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਸੀ। ਹੁਣ ਜਿਹੜਾ ਕਿਲ੍ਹਾ ਅਗੰਮਗੜ੍ਹ ਸੀ ਜਾਂ ਕਿਲ੍ਹਾ ਹੋਲਗੜ੍ਹ ਸੀ, ਉਹ ਬਹੁਤ ਇੱਕ ਖੁੱਲ੍ਹਾ ਏਰੀਆ ਸੀ। ਉੱਥੇ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਫੌਜ ਦੇ ਜੰਗੀ ਅਭਿਆਸ ਕਰਾਇਆ ਕਰਦੇ ਸੀ। ਉਸ ਤੋਂ ਬਾਅਦ ਆਉਂਦਾ ਹੈ ਕਿਲ੍ਹਾ ਫਤਿਹਗੜ੍ਹ ਸਾਹਿਬ। ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਨਾਮ ਤੇ ਕਿਲ੍ਹਾ ਫਤਿਹਗੜ੍ਹ ਸਾਹਿਬ ਬਣਿਆ ਹੋਇਆ ਹੈ। ਹੁਣ ਜੇ ਆਪਾਂ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਅਨੰਦਪੁਰ ਨਗਰ 'ਚ ਕਿਹੋ ਜਿਹਾ ਮਾਹੌਲ ਸੀ, ਦੂਰੋਂ ਦੂਰੋਂ ਸੰਗਤ ਆਉਂਦੀ ਸੀ, ਰਾਜੇ ਮਹਾਰਾਜੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਆਉਂਦੇ ਸੀ ਤੇ ਮਹਿੰਗੇ ਮਹਿੰਗੇ ਤੋਹਫੇ ਲੈ ਕੇ ਆਉਂਦੇ ਸੀ। ਮਾਹੌਲ ਅਨੰਦਪੁਰ ਨਗਰ 'ਚ ਪੂਰੀ ਚੜ੍ਹਦੀ ਕਲਾ ਵਾਲਾ ਮਾਹੌਲ ਹੁੰਦਾ ਸੀ। ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹੁੰਦੇ ਸੀ, ਗੁਰੂ ਕੇ ਲੰਗਰ। ਗੁਰੂ ਗੋਬਿੰਦ ਸਿੰਘ ਜੀ ਆਪ ਨਿਗਰਾਨੀ ਰੱਖਦੇ ਸੀਗੇ ਸਾਰੇ ਲੰਗਰਾਂ ਦੀ। ਸ਼ਸਤਰਾਂ ਵਾਲੇ ਯੋਧੇ ਗਲੀਆਂ 'ਚ ਇੱਧਰ ਉੱਧਰ ਘੁੰਮਦੇ ਰਹਿੰਦੇ ਸੀ। ਕੋਈ ਦੁਖੀ ਨਹੀਂ ਸੀਗਾ, ਕਿਸੇ ਤੇ ਕੋਈ ਜ਼ੁਲਮ ਨਹੀਂ ਸੀ ਹੁੰਦਾ। ਗੁਰੂ ਗੋਬਿੰਦ ਸਿੰਘ ਜੀ ਆਪ ਕਿੱਥੇ ਰਹਿੰਦੇ ਸੀ? ਜ਼ਿਆਦਾਤਰ ਗੁਰੂ ਗੋਬਿੰਦ ਸਿੰਘ ਜੀ ਆਨੰਦਗੜ੍ਹ ਕਿਲ੍ਹੇ 'ਚ ਰਹਿੰਦੇ ਸੀ ਤੇ ਉੱਥੇ ਦਰਬਾਰ ਵੀ ਲਾਉਂਦੇ ਸੀ। ਬਾਕੀ ਕਿਲ੍ਹਿਆਂ 'ਚ ਗੁਰੂ ਗੋਬਿੰਦ ਸਿੰਘ ਜੀ ਜਾਂਦੇ ਰਹਿੰਦੇ ਸੀ। ਜੰਗੀ ਅਭਿਆਸ ਜਿਹੜਾ ਕਰਾਉਂਦੇ ਸੀ, ਉਹ ਕਿਲ੍ਹਾ ਅਗੰਮਗੜ੍ਹ 'ਚ ਕਰਾਉਂਦੇ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਕਿੱਥੇ ਰਹਿੰਦਾ ਸੀ? ਜਿੱਥੇ ਹੁਣ ਗੁਰਦੁਆਰਾ ਗੁਰੂ ਕੇ ਮਹਿਲ ਨੇ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਰਹਿੰਦਾ ਸੀ। ਮਾਤਾ ਗੁਜਰੀ ਉੱਥੇ ਰਹਿੰਦੇ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਉੱਥੇ ਹੋਇਆ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਆਪਣਾ ਘਰ ਸੀ ਉਹ। ਉੱਥੇ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵੀ ਲਾਉਂਦੇ ਸੀ, ਸੰਗਤਾਂ ਨੂੰ ਮਿਲਦੇ ਵੀ ਸੀ। ਗੁਰੂ ਕੇ ਮਹਿਲ ਦੇ ਅੰਦਰ ਹੀ ਗੁਰਦੁਆਰਾ ਦਮਦਮਾ ਸਾਹਿਬ ਹੈ। ਇੱਥੋਂ ਹੀ ਗੁਰੂ ਗੋਬਿੰਦ ਸਿੰਘ ਜੀ ਦੀ ਬਰਾਤ ਚੜ੍ਹੀ ਹੋਣੀ ਆ। ਛੋਟੇ ਸਾਹਿਬਜ਼ਾਦੇ ਆਪਣੇ ਨਿੱਕੇ ਨਿੱਕੇ ਪੈਰਾਂ ਨਾਲ ਇੱਧਰ ਉੱਧਰ ਖੇਡਦੇ ਫਿਰਦੇ ਹੋਣਗੇ। ਮਾਤਾ ਗੁਜਰੀ ਆਪਣੀ ਗੋਦੀ 'ਚ ਆਪਣੇ ਪੋਤਰਿਆਂ ਨੂੰ ਲਾਡ ਲਡਾਉਂਦੇ ਹੋਣਗੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਬਹੁਤ ਖੁਸ਼ੀਆਂ ਖੇੜਿਆਂ ਨਾਲ ਰਹਿੰਦਾ ਸੀ। ਤੇ ਇੱਕ ਦਿਨ ਇਹ ਘਰ ਤੇ ਇਹ ਨਗਰ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਜਾਣਾ ਪਿਆ ਸੀ। ਆਨੰਦਾਂ ਦੀ ਪੁਰੀ ਅਨੰਦਪੁਰ ਨੂੰ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਾਣਾ ਪਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੱਤ ਮਹੀਨਿਆਂ ਦੇ ਘੇਰੇ ਤੋਂ ਬਾਅਦ ਸਿੱਖਾਂ ਦੀਆਂ ਬੇਨਤੀਆਂ ਕਬੂਲਦਿਆਂ ਅਨੰਦਪੁਰ ਛੱਡਣ ਦਾ ਫੈਸਲਾ ਲਿਆ ਸੀ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਗੜ੍ਹ ਦੇ ਕਿਲ੍ਹੇ ਤੋਂ ਫਿਰ ਇੱਕ ਆਖਰੀ ਗੇੜਾ ਲਾਇਆ ਸੀ ਅਨੰਦਪੁਰ ਨਗਰ 'ਚ। ਆਪਣੇ ਪਿਆਰੇ ਨਗਰ 'ਚ ਇੱਕ ਆਖਰੀ ਵਾਰ ਗੁਰੂ ਗੋਬਿੰਦ ਸਿੰਘ ਜੀ ਜਾ ਰਹੇ ਨੇ ਤੇ ਆ ਕੇ ਸੀਸਗੰਜ ਸਾਹਿਬ ਵਾਲੇ ਥਾਂ ਤੇ, ਜਿੱਥੇ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਹੋਇਆ ਸੀ, ਉੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਅਰਦਾਸ ਕੀਤੀ ਸੀ। ਉਦੋਂ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਨੇ ਇਸ ਨਗਰ ਨੂੰ ਐਸਾ ਛੱਡਿਆ ਕਿ ਦੁਬਾਰਾ ਫਿਰ ਉੱਥੇ ਕਦੇ ਕਦਮ ਨਹੀਂ ਪਾਏ। ਗੁਰੂ ਗੋਬਿੰਦ ਸਿੰਘ ਜੀ ਦੇ ਇਹ ਨਗਰ ਛੱਡਣ ਤੋਂ ਬਾਅਦ ਪਹਾੜੀ ਫੌਜਾਂ ਨੇ, ਇਹ ਜ਼ਾਲਮਾਂ ਨੇ ਸਾਰੇ ਕਿਲ੍ਹੇ ਢਹਿ ਢੇਰੀ ਕਰ ਦਿੱਤੇ, ਪੂਰੇ ਨਗਰ ਨੂੰ ਉਜਾੜ ਦਿੱਤਾ ਗਿਆ ਤਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੁਬਾਰਾ ਆ ਕੇ ਇੱਥੇ ਨਾ ਵਸ ਸਕਣ। ਪਰ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਨਗਰ ਪੂਰੀ ਸ਼ਾਨ ਨਾਲ ਵਸ ਰਿਹਾ ਹੈ। ਖਾਲਸਾ ਪੰਥ, ਉਹਨਾਂ ਦਾ ਪਰਿਵਾਰ ਆਪਣਾ ਘਰ ਸਮਝਦਾ ਹੈ ਅੱਜ ਵੀ ਅਨੰਦਪੁਰ ਸਾਹਿਬ ਨੂੰ ਤੇ ਰਹਿੰਦੀ ਦੁਨੀਆ ਤੱਕ ਸਮਝਦਾ ਰਹੇਗਾ। ਅੱਜ ਵੀ ਉੱਥੇ ਚੜ੍ਹਦੀ ਕਲਾ 'ਚ ਸਿੰਘ ਨੇ। ਪਰ ਜਿਹੜੇ ਲੋਕਾਂ ਨੇ ਅਨੰਦਪੁਰ ਨੂੰ ਉਜਾੜਨਾ ਚਾਹਿਆ, ਉਹ ਕਿੱਥੇ ਨੇ ਅੱਜ? ਕਿੱਥੇ ਆ ਉਹ ਬਿਲਾਸਪੁਰ? ਕਿੱਥੇ ਆ ਉਹ ਰਿਆਸਤ? ਜਿਹੜੇ ਕਹਿੰਦੇ ਸੀ ਵੀ ਹਾਂ ਛੱਡੋ ਅਨੰਦਪੁਰ, ਖਾਲੀ ਕਰੋ ਅਨੰਦਪੁਰ, ਉਹ ਬਿਲਾਸਪੁਰ ਇਲਾਕਾ ਹੈ ਹੀ ਨਹੀਂ ਅੱਜ। ਗੋਬਿੰਦ ਸਾਗਰ ਜਿਹੜੀ ਡੈਮ ਆ, ਉਹਦੇ ਵਿੱਚੇ ਹੀ ਸਮਾ ਗਿਆ ਉਹ ਬਿਲਾਸਪੁਰ ਪੂਰਾ। ਹੁਣ ਜਿਹੜਾ ਬਿਲਾਸਪੁਰ ਹੈ, ਉਹ ਬਾਅਦ ਚੋਂ ਵਸਿਆ ਹੋਇਆ ਬਿਲਾਸਪੁਰ ਹੈ, ਉਹਦਾ ਉਹ ਪੁਰਾਣੇ ਬਿਲਾਸਪੁਰ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਅੱਜ ਵੀ ਪੂਰੀ ਦੁਨੀਆ 'ਚ ਫੈਲਿਆ ਹੋਇਆ ਹੈ, ਪਰ ਕਿੱਥੇ ਆ ਉਹ ਰਾਜਾ ਭੀਮ ਚੰਦ ਦੇ ਵੰਸ਼ਜ? ਉਹ ਦੇਖਿਆਂ ਵੀ ਨਹੀਂ ਮਿਲਦੇ। ਇਹ ਸੀ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦਾ ਇਤਿਹਾਸ। ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇੰਨੀ ਇੰਪੋਰਟੈਂਟ ਜਗ੍ਹਾ ਦੇ ਇਤਿਹਾਸ ਨੂੰ ਆਪਾਂ ਪੂਰੀ ਦੁਨੀਆ 'ਚ ਫੈਲਾਈਏ। ਹਰ ਇੱਕ ਸਿੱਖ ਤੱਕ ਇਹ ਵੀਡੀਓ ਪਹੁੰਚਾਉਣੀ ਆਪਣੀ ਜ਼ਿੰਮੇਵਾਰੀ ਆ। ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਸਾਡੇ ਆਪਣੇ ਘਰ ਦਾ ਇਤਿਹਾਸ ਸਾਨੂੰ ਪਤਾ ਹੋਵੇ। ਇਤਿਹਾਸ ਦੱਸਦਿਆਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਅਸੀਂ ਪਰਮ ਪਿਤਾ ਪਰਮਾਤਮਾ ਤੇ ਖਾਲਸਾ ਪੰਥ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ।